ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ। ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ?
ਸੋ ਸੰਗਤ ਜੀ, ਇੱਕ ਟੁੱਚਲ ਜਿਹਾ ਬੰਦਾ, ਪਤਾ ਨਹੀਂ ਕਿਹੜਾ ਬੰਦਾ ਉਹ, ਕਹਿੰਦੇ ਵੀ ਝਾੜੂ ਪਾਰਟੀ ਵਾਲਾ ਬੰਦਾ ਉਹ ਐਮ ਐਲ ਏ ਆ ਕੋਈ, ਆਪਾਂ ਤਾਂ ਕਿਸੇ ਨੂੰ ਜਾਣਦੇ ਨਹੀਂ ਇਹਨੂੰ।
ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ। ਪੱਗਾਂ ਨੂੰ।
ਤੇ ਉਹ ਕਹਿ ਰਿਹਾ ਆ ਵੀ ਦਸਤਾਰਾਂ ਬਾਰੇ, ਦਸਤਾਰ ਬਾਰੇ ਉਹਨੇ ਗੱਲ ਕੀਤੀ ਵੀ ਦਸਤਾਰ ਤੇ ਜਿਹੜਾ ਕਿਹੜਾ ਕਿੱਲ ਲੱਗੇ ਹੁੰਦੇ, ਜਿਹੜੀ ਆ ਉਹ ਲੱਥ ਜਾਂਦੀ ਆ, ਉੱਤੇ ਕਿਹੜਾ ਕਿੱਲ ਲੱਗੇ ਹੁੰਦੇ ਆ। ਤੇ ਬੜੀ ਵੀਰਲ ਇਹਦੀ ਵਾਇਰਲ ਹੋ ਰਹੀ ਆ, ਉਹ ਲੋਕਾਂ 'ਚ ਜਾ ਰਹੀ ਆ। ਮੈਂ ਇਹ ਵੀਡੀਓ ਇਹ ਗੱਲ ਉਹਨਾਂ ਨੂੰ ਕਹਿਣਾ ਚਾਹੁੰਦਾ, ਭਾਵੇਂ ਉਹ ਝਾੜੂ ਪਾਰਟੀ ਵਾਲਾ ਭਲਾ ਮੁੱਖ ਮੰਤਰੀ ਜਿਹੜਾ ਮਰਜ਼ੀ ਹੋਵੇ, ਜਿਹੜਾ ਵੀ ਸਿੱਖਾਂ ਦੇ ਖਿਲਾਫ, ਸਿੱਖਾਂ ਦੇ ਗੁਰੂਆਂ ਬਾਰੇ, ਸਿੱਖਾਂ ਦੇ ਚਿੰਨ੍ਹਾਂ ਬਾਰੇ ਕੋਈ ਗਲਤ ਅਪਸ਼ਬਦ ਬੋਲੇਗਾ ਤੇ ਅਸੀਂ ਜਵਾਬ ਜ਼ਰੂਰ ਦੇਵਾਂਗੇ ਉਹਨੂੰ। ਉਹ ਟੁੱਚ ਨੂੰ ਮੇਰੀ ਇਹ ਗੱਲ ਆ ਵੀ ਉਹ ਟੁੱਚਾ ਗੱਲ ਸੁਣ ਲਾ ਮੇਰੀ, ਦਸਤਾਰ ਜਿਹੜੀ ਆ ਨਾ, ਇਹ ਦਸਤਾਰ ਤੇ ਕਿੱਲ ਨਹੀਂ ਲੱਗੇ ਹੁੰਦੇ ਆ, ਹਾਂ, ਪਰ ਇਹ ਬੰਦ ਬੰਦ ਕਟਾ ਕੇ, ਐਡੇ ਐਡੇ ਜਿਹੜੇ ਸਰੀਏ ਗਰਮ ਕਰਾ ਕੇ, ਐਡੇ ਐਡੇ ਚੱਕੀਆਂ ਮਣ ਮਣ ਦੀਆਂ ਚੱਕੀਆਂ ਪਿਸਾ ਕੇ ਦਸਤਾਰਾਂ ਲਈਆਂ ਆ। ਇਹ ਇਹ ਦਸਤਾਰ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਬਾਣੀ ਦੇ ਵੀ ਵਿੱਚ ਆ, ਸਾਬਤ ਸੂਰਤ ਦਸਤਾਰ ਸਿਰਾ। ਇਹ ਗੁਰਬਾਣੀ ਵਿੱਚ ਵੀ ਇਹਦਾ ਆਇਆ ਦਸਤਾਰ ਦਾ, ਵੀ ਸਾਡੇ ਗੁਰੂਆਂ ਨੂੰ ਕਿੰਨਾ ਪਿਆਰ ਸੀ ਦਸਤਾਰ ਨਾਲ। ਤੇ ਸਿੱਖਾਂ ਦਾ ਜਿਹੜਾ ਮਤਲਬ ਚਿੰਨ੍ਹ, ਸਿੱਖਾਂ ਦੀ ਪਹਿਚਾਣ, ਸਿੱਖ ਪਹਿਚਾਨੇ ਸਿੱਖਾਂ ਦਸਤਾਰ ਤੋਂ ਜਾਂਦੇ ਆ। ਜਿਹੜਾ ਮਰਜੀ ਕੋਈ ਵੀ ਸਾਡਾ ਦਸਤਾਰ ਬੰਨ੍ਹ ਕੇ ਸਿੱਖ ਖੜਾ ਹੋਊਗਾ ਕਿਸੇ ਵੀ ਦੇਸ਼ ਵਿੱਚ, ਉਹ ਦੂਰੋਂ ਪਤਾ ਲੱਗ ਜੂਗਾ ਬਈ ਸਿੱਖ ਆ ਬਈ ਉਹ। ਤੇ ਜਦੋਂ ਕੋਈ ਪਰਿਵਾਰਾਂ ਵਿੱਚ ਕੋਈ ਵੱਡਾ ਕੋਈ ਛੋਟਾ ਮਰ ਜਾਂਦਾ ਤੇ ਫਿਰ ਉਸ ਤੋਂ ਬਾਅਦ ਜਿਹੜੀ ਆ ਦਸਤਾਰ ਦਿੱਤੀ ਜਾਂਦੀ ਆ ਉਹਨੂੰ। ਦਸਤਾਰ ਦੀ ਮਹੱਤਤਾ ਕਿੱਡੀ ਵੱਡੀ ਆ। ਮੈਂ ਇਸ ਜਿਹੜਾ ਟੁੱਚ ਬੰਦਾ ਕੋਈ ਐਮ ਐਲ ਏ ਆਪਣੇ ਆਪ ਨੂੰ ਕਹਿੰਦਾ ਵੀ ਐਮ ਐਲ ਏ ਆ ਕੋਈ ਝਾੜੂ ਪਾਰਟੀ ਦਾ, ਟੁੱਚ ਬੰਦੇ ਨੂੰ ਮੇਰੀ ਇਹ ਗੱਲ ਕਹਿਣ ਆ ਮੈਂ ਵੀ ਦਸਤਾਰ ਦੀਆਂ ਗੱਲਾਂ ਤੋਂ ਕਰਨ ਨਾ, ਦਸਤਾਰ ਕਿੱਲ ਨਹੀਂ ਲੱਗੇ ਹੁੰਦੇ ਆ। ਤੇ ਉਹ ਉਹ ਜਦੋਂ ਕੋਈ ਘਰ ਦਾ ਪਰਿਵਾਰ ਦਾ ਕੋਈ ਮਰ ਜਾਂਦਾ ਤਾਂ ਫਿਰ ਉਹਨੂੰ ਦਸਤਾਰ ਦਿੱਤੀ ਜਾਂਦੀ ਆ। ਤੇ ਵੱਡੇ ਦੇਸ਼ਾਂ 'ਚ, ਮੁਸਲਮਾਨਾਂ ਦੇ ਦੇਸ਼ਾਂ ਦੇਸ਼ਾਂ ਦੀ ਕੰਟਰੀ ਵਿੱਚ, ਉੱਥੇ ਵੀ ਇਹ ਚੀਜ਼ਾਂ ਮਤਲਬ ਦਸਤਾਰਾਂ ਦਿੱਤੀਆਂ ਜਾਂਦੀਆਂ। ਜੇ ਕਿਸੇ ਵੱਡੇ ਨੂੰ ਕੋਈ ਐਮ ਪੀ ਜਾਂ ਕੋਈ ਹੋਰ ਬਣਾਉਣਾ ਹੋਵੇ, ਇੱਧਰ ਤਾਂ ਸੋਹਾਂ ਚੁਕਾਈ ਜਾਂਦੀਆਂ ਨਾ, ਵੱਡੇ ਮੁਸਲਮਾਨਾਂ ਦੇ ਦੇਸ਼ਾਂ ਵਿੱਚ ਉਹਨਾਂ ਨੂੰ ਦਸਤਾਰਾਂ ਦਿੱਤੀਆਂ ਜਾਂਦੀਆਂ। ਦਸਤਾਰ ਦੀ ਬੜੀ ਵੱਡੀ ਅਹਿਮੀਅਤ ਆ, ਪਰ ਇਹ ਟੁੱਚ ਬੰਦੇ ਕੀ ਜਾਣਨ ਦਸਤਾਰਾਂ ਨੂੰ। ਤੇ ਗੁਰੂ ਸਾਹਿਬ ਦੇ ਸਮੇਂ ਤੋਂ ਹੀ ਇਹ ਦਸਤਾਰ ਆ, ਦਸਤਾਰ ਦਾ ਕੋਈ ਮੁੱਲ ਨਹੀਂ ਦੇ ਸਕਦਾ। ਉਸ ਬੰਦੇ ਨੂੰ ਮਾਫੀ ਮੰਗਣੀ ਚਾਹੀਦੀ ਆ ਝਾੜੂ ਪਾਰਟੀ ਵਾਲੇ ਐਮ ਐਲ ਏ ਨੂੰ, ਸਿੱਖ ਪੰਥ ਤੋਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਤੋਂ। ਤੇ ਇਹ ਸਿੱਖਾਂ ਦਾ ਚਿੰਨ੍ਹ, ਸਿੱਖਾਂ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤਾ ਇਹ ਸਿੱਖ ਪੱਗ।
ਤੇ ਮੈਂ ਉਹਨੂੰ ਝਾੜੂ ਵਾਲੇ ਪਾਰਟੀ ਨੂੰ ਇਹ ਕਹਿਣਾ ਚਾਹੁੰਦਾ ਤੇ ਉਹ ਪੰਥ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮਾਫੀ ਮੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ? ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ। ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ? ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ। ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ? ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।